ਔਰ ਸਤਿਗੁਰੂ ਜੀ ਨੇ ਜ਼ਿੰਦਗੀ ਦੀ ਸੱਚਾਈ ਇਹ ਦੱਸੀ ਹੈ ਕਿ ਜਿੰਨਾ ਜ਼ਿਆਦਾ ਅਸੀਂ ਸੰਸਾਰਕ ਵਸਤੂਆਂ ਤੇ ਸੰਸਾਰਕ ਪਦਾਰਥ ਅਤੇ ਸੰਸਾਰਕ ਜੀਆਂ ਨਾਲ ਜਿੰਨਾ ਮੋਹ ਪਾਵਾਂਗੇ, ਅੰਤ ਉਨੇ ਹੀ ਦੁਖੀ ਹੋਵਾਂਗੇ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਨਿਚੋੜ ਦੱਸਿਆ ਜੋ ਬਾਣੀ ਵਿੱਚ ਹੈ ਸਤਿਗੁਰਾਂ ਦੀ, ਕਿ ਸਤਿਗੁਰੂ ਜੀ ਕਹਿੰਦੇ ਰਹਿਣਾ ਗ੍ਰਸਤ ਵਿੱਚ ਹੀ ਹੈ, ਪਰ ਮੋਹ ਦਾ ਜਿਹੜਾ ਪਸਾਰਾ, ਮੋਹ ਦਾ ਜਾਲ ਹੈ, ਉਹ ਕਦੀ ਵੀ ਮਾਇਆ ਰੂਪੀ ਮਨ ਤੇ ਨਾ ਪਏ। ਸੰਸਾਰ ਵਿੱਚ ਹੁੰਦਿਆਂ ਜੇ ਬਹੁਤਾ ਜ਼ਿਆਦਾ ਮੋਹ ਹੀ ਸਾਡੇ ਮਨ ਤੇ ਪਿਆ ਰਿਹਾ, ਫਿਰ ਸਤਿਗੁਰੂ ਜੀ ਕਹਿੰਦੇ ਅੰਤ ਦੁੱਖ ਹੈ। ਤੇ ਸਤਿਗੁਰੂ ਜੀ ਫਿਰ ਬਾਰੰਬਾਰ ਇਹ ਸਮਝਾਉਂਦੇ ਵੀ ਨੇ, ਯਤਨ ਕਰੀਏ ਜਾਂ ਤਾਂ ਬਹੁਤੀਆਂ ਇੱਛਾਵਾਂ ਦੀ ਪੰਡ ਅਸੀਂ ਆਪਣੇ ਪਰਿਵਾਰਾਂ ਦੇ ਅੱਗੇ ਨਾ ਖੋਲੀਏ ਵੀ ਸਾਨੂੰ ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਵੇਂ ਵੀ ਸੰਸਾਰ, ਇਵੇਂ ਵੀ, ਤਾਂ ਵੀ ਦੁਖੀ ਹੋਵਾਂਗੇ। ਜੇ ਸੰਸਾਰ ਦੇ ਵਿੱਚ ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ ਪੁੱਤਰਾਂ ਧੀਆਂ ਦੇ ਨਾਲ, ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਅਸੀਂ ਮਸ਼ੱਕਤ ਦੇ ਨਾਲ, ਤਿਆਰੀ ਦੇ ਨਾਲ ਸਹਿਯੋਗ ਕੀਤਾ। ਬਾਕੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅੱਗੇ ਜੋ ਕਰਤਾਰ ਦੇ ਰੰਗ ਨੇ ਉਹ ਵੀ ਤੇ ਵਰਤਦਾ ਹੈ, ਉਹ ਵੀ ਤੇ ਕਰਮਾਂ ਦੀ ਖੇਡ ਵਰਤਦੀ ਹੈ। ਜੇ ਉਹ ਕਬੂਲ ਕਰਨਾ ਨਹੀਂ ਆਇਆ ਸਾਨੂੰ, ਸਾਡਾ ਮੋਹ ਉੱਥੇ ਹੀ ਫਸਿਆ ਰਿਹਾ, ਤੇ ਫਿਰ ਮਹਾਰਾਜ ਜੀ ਕਹਿੰਦੇ ਆ ਆਪ ਵੀ ਦੁਖੀ ਹੋਵਾਂਗੇ ਤੇ ਨਾਲ ਪਰਿਵਾਰ ਨੂੰ ਵੀ ਦੁੱਖ ਦੇਵਾਂਗੇ। ਇਹ ਜੀਆਂ ਦਾ ਮੋਹ ਐਸਾ ਇੱਕ ਛੱਡਿਆ ਨਹੀਂ ਜਾਂਦਾ। ਇਹ ਪੁੱਤਰਾਂ ਧੀਆਂ ਦਾ, ਮਾਂ ਬਾਪ ਦਾ ਸਾਰਾ ਕੁਝ ਅੱਜ ਸਤਿਗੁਰ ਜੀ ਦੇ ਇਹਨਾਂ ਅਗਲੇ ਸ਼ਬਦਾਂ ਦੇ ਵਿੱਚ ਸਤਿਗੁਰ ਜੀ ਨੇ ਰਹਿਣਾ ਪਰਿਵਾਰਾਂ ਦੇ ਵਿੱਚ ਹੈ, ਪਰ ਮੋਹ ਦੀ ਤੰਦ ਢਿੱਲੀ ਰੱਖਣੀ ਹੈ ਤਾਂ ਕਿ ਇਸ ਮੋਹ ਦਾ ਅਸਰ ਸਾਡੇ ਮਨੁੱਖੀ ਮਨ ਉੱਤੇ ਨਾ ਪਏ। ਅਸਰ ਗੁਰੂ ਦੇ ਸ਼ਬਦ ਤੇ ਗੁਰੂ ਦੀ ਬਾਣੀ ਦਾ ਰਹੇ, ਫਰਜ਼ ਪੂਰੇ ਨਿਭਾਈਏ, ਰਹਿਣਾ ਗ੍ਰਸਤ ਵਿੱਚ ਹੈ, ਪ੍ਰੇਮ ਭਾਵਨਾ ਦੇ ਵਿੱਚ ਰਹਿਣਾ। ਆਓ ਜੀ, ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਉਹ ਆਪ ਹੀ ਰਹਿਮਤ ਕਰਨ। ਸਤਿਗੁਰੂ ਜੀ ਇਹ ਸ਼ਬਦਾਂ ਦੀ ਵਿਚਾਰ ਕਰਾਉਣ। ਆਪ ਗੱਜ ਕੇ ਗੁਰੂ ਬਖਸ਼ੀ ਫਤਿਹ ਸਾਂਝੀ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਨਾਵਾਂ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ। ਮਨੁੱਖ ਨੂੰ ਮਨ ਦੇ ਵਿੱਚ ਮੋਹ ਦਾ ਇੰਨਾ ਪਸਾਰਾ ਹੈ ਕਿ ਪ੍ਰਭੂ ਦਾ ਜਸ ਨਹੀਂ ਉਹਦੇ ਮਨ ਵਿੱਚ ਹੈ। ਮਨੁੱਖ ਦੇ ਮਨ ਦੇ ਵਿੱਚ ਜਨਨ ਪਿਤਾ ਲੋਕ ਸੁਤ ਬਨਤਾ ਇਹ ਹੈ। ਮਨੁੱਖ ਦੇ ਮਨ ਦੇ ਵਿੱਚ ਇਸ ਕੁਟੁੰਬ ਦਾ ਕੁਟੰਬ ਦਾ ਮੋਹ ਹੈ, ਇਹ ਕੁਟੰਬ ਤੂੰ ਜੇ ਦੇਖਦਾ, ਪਰ ਗੁਰੂ ਸਾਹਿਬ ਕਹਿੰਦੇ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਫਿਰ ਮਨੁੱਖ ਕਰਦਾ ਵੀ ਹੈ ਇਸ ਮੋਹ ਦੇ ਵਿੱਚ। ਕਬੀਰ ਸਾਹਿਬ ਦਾ ਬਚਨ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਚੈ। ਮਹਾਰਾਜ ਜੀ ਇਹ ਵਾਰੰਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ।
ਕਿ ਇਸ ਮੋਹ ਦੇ ਗੁਬਾਰ ਦੇ ਵਿੱਚ, ਹਨੇਰੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਲੇਖਾ ਜੋਖਾ ਸਾਨੂੰ ਦੇਣਾ ਔਖਾ ਹੋਵੇ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ। ਗੁਰੂ ਰਾਮਦਾਸ ਜੀ ਕਹਿੰਦੇ, ਕੰਚਨ ਨਾਰੀ ਮੈਂ ਜੀਉ ਲੁਬਤ ਹੈ ਮੋਹ ਮੀਠਾ ਮਾਇਆ, ਘਰ ਮੰਦਰ ਘੋੜੇ ਖੁਸ਼ੀ ਮਨ ਅੰਨ ਰਸ ਲਾਇਆ, ਹਰ ਪ੍ਰਭ ਚਿਤ ਨ ਆਇਓ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੇ, ਹਰ ਪ੍ਰਭ ਚਿਤ ਨ ਆਇਓ, ਕਿਉ ਛੂਟਾਂ ਮੇਰੇ ਹਰ ਰਾਇਆ, ਮੇਰੇ RAM ਇਹ ਨੀਚ ਕਰਮ ਹਰ ਮੇਰੇ। ਇਹ ਨੀਚ ਕਰਮ ਨੇ, ਉੱਤਮ ਕਰਮ ਹੈ ਗ੍ਰਸਤ ਵਿੱਚ ਰਹਿੰਦਿਆਂ। ਕਿਉਂ ਗੁਰੂ ਤੇਗ ਬਹਾਦਰ ਸਾਹਿਬ ਤੇ ਇਹਨਾਂ ਬਚਨਾਂ ਕਰਕੇ ਕੋਈ ਸ਼ੰਕਾ ਨਹੀਂ ਕਰ ਸਕਦਾ। ਘਰ ਵਿੱਚ ਪੈਂਤੀ ਸਾਲਾਂ ਬਾਅਦ ਪੁੱਤਰ ਦੀ ਆਮਦ ਹੋਈ ਹੈ, ਪੁੱਤਰ ਦਾ ਪ੍ਰਗਾਸ ਪ੍ਰਕਾਸ਼ ਹੋਇਆ, ਪਰ ਪੰਜ ਸਾਲ ਤੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਨੂੰ ਵੇਖਣ ਹੀ ਨਹੀਂ ਆਉਂਦੇ, ਮਿਲਣ ਹੀ ਨਹੀਂ ਆਉਂਦੇ। ਇਹਦਾ ਇਹ ਮਤਲਬ ਨਹੀਂ ਕਿ ਉਹਨਾਂ ਦੇ ਹਿਰਦੇ ਦੇ ਅੰਦਰ ਵੇਦਨਾ ਜਾਂ ਪ੍ਰੇਮ ਨਹੀਂ। ਪ੍ਰੇਮ ਹੈ ਪਰ ਮੋਹ ਨਹੀਂ ਹੈ। ਪ੍ਰੇਮ ਤੇ ਬਹੁਤ ਹੈ, ਜਦ ਪ੍ਰੇਮ ਜਤਾਇਆ ਤੇ ਸਭ ਕੁਛ ਵਾਰਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਤਿਆਰੀ ਬੜੀ ਕਰਵਾਈ ਪ੍ਰੇਮ ਦੇ ਵਿੱਚ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਈਅਨ ਦੁਰਲਾਏ। ਇਹ ਸਾਰਾ ਕੁਝ ਹੈ, ਤਿਆਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰਾਈ। ਕੀਨੀ ਅਨਕ ਭਾਂਤ ਤਨ ਰੱਛਾ, ਇਹ ਪ੍ਰੇਮ ਹੈ। ਦੀਨੀ ਭਾਂਤ ਭਾਂਤ ਕੀ ਸਿੱਖਿਆ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਫਰਜ਼ ਪੂਰੇ ਨਿਭਾਏ ਨੇ। ਮਾਖੋਵਾਲ ਦੀ ਧਰਤੀ ਸਾਰੀ ਖਰੀਦੀ ਹੈ ਚੱਕ ਮਾਤਾ ਨਾਨਕੀ, ਕਿਹਦੇ ਲਈ? ਤਿਆਰੀ ਅੱਗੇ ਗੋਬਿੰਦ ਰਾਏ ਲਈ ਕੀਤੀ ਹੈ। ਪਟਨੇ ਦੀ ਸੰਗਤ ਦੇ ਕੋਲ ਛੱਡ ਕੇ ਆਏ ਨੇ ਜਦ ਹਜੇ ਆਮਦ ਨਹੀਂ ਹੋਈ, ਪਰ ਸਾਲਸ ਰਾਏ ਜੌਹਰੀ ਦੇ ਘਰ ਬੜੀ ਸੰਗਤ, ਛੋਟੀ ਸੰਗਤ, ਉੱਥੇ ਸਾਰੀ ਤਿਆਰੀਆਂ ਕਰਕੇ ਆਏ ਨੇ। ਪਿੱਛੋਂ ਹੁਕਮਨਾਮੇ ਨੇ, ਪਰ ਮੋਹ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਮਨ 'ਚ। ਔਰ ਇਸੀ ਮੋਹ ਦਾ ਨਿਰਮੋਹ ਹੋ ਜਾਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨੌ ਸਾਲ ਦੇ ਪੁੱਤਰ ਨੂੰ ਪਿੱਛੇ ਛੱਡ ਕੇ ਇਸ ਧਰਤੀ ਦੇ ਧਰਮ ਵਾਸਤੇ, ਧਰਮ ਦੀ ਚਾਦਰ ਬਣ ਕੇ, ਧਰਤੀ ਦੀ ਚਾਦਰ ਬਣ ਕੇ ਸਤਿਗੁਰੂ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਇੱਥੇ ਲੋਕਾਂ ਨੂੰ ਨਿਆਂ ਦਿਵਾਉਣ ਵਾਸਤੇ ਸਤਿਗੁਰੂ ਜੀ ਨੇ ਇਹੀ ਗੱਲ ਸਾਨੂੰ ਸਮਝਾਈ ਹੈ ਕਿ ਵੱਡੇ ਕਾਰਜ ਤਾਂਹੀਓ ਹੋ ਸਕਦੇ ਨੇ ਜੇ ਮਨ ਨਿਰਮੋਹ ਹੋਏ। ਪਰ ਨਿਰਮੋਹ ਕਿਵੇਂ ਹੋਏਗਾ? ਹਰੀ ਜਸ ਮਨ ਵਿੱਚ ਵਸੇ, ਜਿੰਨਾ ਚਿਰ ਤੱਕ ਨਹੀਂ ਹੈ। ਅਹਨਿਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਕੈਸੇ ਗੁਣ ਗਾਵੈ। ਗੁਣ ਲਫ਼ਜ਼ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਸੋਹਣਾ ਹੈ। ਸ਼ਲੋਕ ਪਹਿਲਾ ਵੀ ਇਹੀ ਹੈ, ਸ਼ਲੋਕ ਮਹੱਲਾ ਨਾਵਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਅਹਨਿਸ ਮਗਨ ਰਹਿ ਮਾਇਆ ਮੈਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਭਜ ਹਰ ਮਨਾ ਜਿਹ ਬਿਧ ਜਲ ਕੋ ਮੀਨ। ਇਵੇਂ ਜਪਣਾ ਸੀ, ਪਰ ਸਤਿਗੁਰੂ ਜੀ ਕਹਿੰਦੇ ਮਾਇਆ ਦੇ ਮੋਹ 'ਚ ਮਗਨ ਰਹਿੰਦਾ ਹੈ, ਕਿਵੇਂ ਉਹ ਪ੍ਰਭੂ ਦੇ ਗੁਣਾਂ ਨੂੰ ਗਾਏਗਾ ਜੀ। ਰਹਾਉ।
ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ।
ਸਤਿਗੁਰੂ ਜੀ ਕਹਿੰਦੇ ਐ, ਬਖਸ਼ਿਸ਼ ਕਰਦੇ ਫਰਮਾਉਂਦੇ, ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਮਨੁੱਖ ਆਪ ਹੀ ਘੁੱਟ ਕੇ ਗੰਢਾਂ ਮਾਰੀ ਜਾਂਦਾ, ਇਹ ਵੀ ਮੇਰਾ, ਇਹ ਵੀ ਮੇਰਾ, ਜੇ ਮੈਂ ਨਹੀਂ ਤੇ ਫਿਰ ਕੁਛ ਵੀ ਨਹੀਂ। ਪਰ ਸਤਿਗੁਰੂ ਜੀ ਕਹਿੰਦੇ ਸਭ ਕੁਝ ਚੱਲੇਗਾ ਸੰਸਾਰ ਦੇ ਵਿੱਚ, ਜਦ ਤੂੰ ਨਹੀਂ ਸੀ ਤਾਂ ਵੀ ਵਰਤ ਰਿਹਾ ਸੀ, ਜੇ ਸਾਡੀ ਹੋਂਦ ਨਹੀਂ ਹੋਏਗੀ ਤਾਂ ਵੀ ਸਭ ਕੁਝ ਚੱਲੇਗਾ। ਅਸੀਂ ਕਹਿੰਦੇ ਨਹੀਂ ਜੀ ਮੈਂ ਹਾਂ ਤੇ ਸਾਰਾ ਕੁਝ ਸਮੂਥਲੀ ਚੱਲ ਰਿਹਾ। ਸਤਿਗੁਰੂ ਜੀ ਕਹਿੰਦੇ ਇਹ ਮਾਇਆ ਦਾ ਮੋਹ ਐਸਾ ਹੈ ਜਿਹੜਾ ਮਨੁੱਖ ਨੂੰ ਇੱਕ ਭੁਲੇਖੇ ਵਿੱਚ ਰੱਖਦਾ ਹੈ। ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਬੜੀ ਘੁੱਟ ਕੇ ਗੰਢਾਂ ਲਾਈਆਂ, ਸੰਸਾਰ ਦੀ ਵਿਧੀ ਇਹੋ ਜਿਹੀ ਬਣਾਈ। ਤਾਂ ਹੀ ਉਹ ਭਗਤ ਰਵਿਦਾਸ ਜੀ ਨੇ ਕਿਹਾ ਸੀ ਕਿ ਮੈਂ ਵਾਹਿਗੁਰੂ ਤੈਨੂੰ ਜਿੰਨਾ ਚਿਰ ਤੱਕ ਪ੍ਰੇਮ ਦੇ ਬੰਧਨ 'ਚ ਨਾ ਬੰਨਾਂ ਆਪਣੇ ਮਨ ਕਰਕੇ, ਉਨਾ ਚਿਰ ਤੱਕ ਮੇਰਾ ਮੋਹ ਦਾ ਫਾਹਾ ਛੁੱਟ ਹੀ ਨਹੀਂ ਸਕਦਾ। ਬਸ ਇੱਥੇ ਲੱਗਣਾ, ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਤੇ ਇੱਥੇ ਲਾਉਣਾ। ਜਿਹੜੀ ਮੋਹ ਦੇ ਵਿੱਚ ਸਾਡੀ ਸੁਰਤ ਗੜੁੱਚ ਹੈ, ਉਸੇ ਸੁਰਤ ਨੂੰ ਵਾਹਿਗੁਰੂ ਦੇ ਪ੍ਰੇਮ ਵਿੱਚ ਜੋੜਨਾ। ਇਹ ਨਹੀਂ ਹੋ ਸਕਦਾ ਵੀ ਮੋਹ ਵੀ ਚੱਲ ਰਿਹਾ ਤੇ ਪ੍ਰੇਮ ਵੀ, ਇਹ ਹੋ ਹੀ ਨਹੀਂ ਸਕਦਾ। ਨਿਰਲੇਪਤਾ ਮਨ ਦੀ ਬਹੁਤ ਜ਼ਰੂਰੀ ਹੈ। ਤੇ ਇਹਦਾ ਇਹ ਮਤਲਬ ਨਹੀਂ ਕਿ ਜੀ ਫਿਰ ਤੇ ਗ੍ਰਸਤ ਪਿੱਛੇ ਰਹਿ ਗਈ, ਨਹੀਂ। ਗ੍ਰਸਤ ਵਿੱਚ ਸਾਰੀ ਗ੍ਰਸਤ ਦੇ ਕਾਰਜ ਸਤਿਗੁਰੂ ਜੀ ਨੇ, ਕੋਈ ਵੀ ਗੁਰਦੇਵ ਐਸੇ ਨਹੀਂ ਨੇ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਸਤਿਗੁਰੂ ਜੀ, ਗੁਰੂ ਅਰਜਨ ਸਾਹਿਬ ਜੀ ਵੀ ਸ਼ਹਾਦਤ ਦਾ ਜਾਮ ਪੀ ਰਹੇ ਨੇ ਜੀ, ਪਰ ਤਿਆਰੀ ਪਿੱਛੇ ਪੂਰੀ ਹੈ, ਗ੍ਰਸਤ ਪੂਰਾ ਸਾਂਭ ਕੇ ਗਏ। ਇੱਥੋਂ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਾਬਤ ਅੱਠ ਨੌ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਦਰਜ ਕੀਤੇ। ਭਾਵੇਂ ਉਹ ਇੱਕ ਜ਼ਹਿਰੀ ਬਿਰਤੀ ਦੇ ਵਿੱਚ ਆਇਆ ਜ਼ਹਿਰ ਦੇਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਮਹਾਰਾਜ ਜੀ ਨੇ ਉਹਦਾ ਵੀ ਜ਼ਿਕਰ ਕੀਤਾ ਕਿ ਰੱਖਣ ਵਾਲਾ ਉਹ ਹੈ ਵਾਹਿਗੁਰੂ। ਦੁਸ਼ਟ ਬ੍ਰਾਹਮਣ ਮੋਇਆ ਹੋਏ ਕੈ ਸੂਲ, ਤੇ ਭਾਵੇਂ ਉਹ ਸੀਤਲਾ ਤੇ ਨਾਰਾਇਣ ਰਾਖ ਦੀ ਬਿਰਤੀ ਹੈ, ਭਾਵੇਂ ਉਹ ਸਰੀਰ ਦੇ ਉੱਤੇ ਰੋਗ ਆ ਗਏ, ਗੁਰੂ ਸਾਹਿਬ ਨੇ ਸਾਰਾ ਕੀਤਾ ਗ੍ਰਸਤ ਔਰ ਸਭ ਤੋਂ ਵੱਧ ਕੀਤਾ। ਸਾਨੂੰ ਸਮਝਾ ਕੇ ਗਏ ਕਿ ਸਤਿਗੁਰੂ ਜੀ ਕਹਿੰਦੇ ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਮਨੁੱਖ ਪਹਿਲਾਂ RAM ਕੀ ਅੰਸ਼ ਹੈ, ਫਿਰ ਬਾਅਦ ਵਿੱਚ ਕੁਝ ਹੋਰ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਸਾਰਾ ਮਕਸਦ ਇਹੀ ਹੈ, ਪਹਿਲਾਂ RAM ਕੀ ਅੰਸ਼ ਹੈ ਤੂੰ, ਫਿਰ ਸਭ ਕੁਝ ਹੈ। ਜੇ RAM ਕੀ ਅੰਸ਼ ਪਛਾਣੇਗਾ ਫਿਰ ਸਭ ਕੁਝ ਸਵਰ ਜਾਏਗਾ। ਜੇ ਇਹੀ ਨਹੀਂ ਸਵਰਿਆ ਫਿਰ ਮਹਾਰਾਜ ਕਹਿੰਦੇ ਮੋਹ ਦੇ ਵਿੱਚ ਤੇ ਕਾਰਜ ਵਿਗੜਦੇ ਵੇਖੇ ਆ, ਸਵਰਦੇ ਕਦੀ ਨਹੀਂ ਵੇਖੇ। ਮ੍ਰਿਗ ਤ੍ਰਿਸ਼ਨਾ ਜਿਉ ਜਿਉ ਝੂਠੋ ਇਹ ਜਗ, ਦੇਖ ਤਾਸ ਉੱਠ ਜਾਵੈ। ਤਿਸ ਨੂੰ, ਤਾਸ ਦਾ ਮਤਲਬ ਤੈਨੂੰ ਬਾਰ-ਬਾਰ ਧਾਉਂਦਾ ਵੀ ਮੈਂ ਮੈਂ ਫੜ ਲਾਂ, ਮੈਨੂੰ ਮਿਲ ਜਾਏ, ਉਹਨੂੰ ਵੇਖ ਵੇਖ ਕੇ ਸਦਾ ਹੀ ਦੌੜਦਾ ਫਿਰਦਾ, ਜਿਵੇਂ ਜਿਹਨੂੰ ਅਸੀਂ ਮਿਰਾਜ ਕਹਿੰਦੇ ਹਾਂ, ਇਲਿਊਜ਼ਨ ਕਹਿੰਦੇ ਹਾਂ, ਮਿਰਗ ਨੂੰ, ਹਿਰਨ ਨੂੰ ਲੱਗਦਾ ਮਰੂਥਲ ਦੇ ਵਿੱਚ ਉਹੀ ਰਿਹਾ ਪਾਣੀ, ਆ ਬਸ ਆ ਪਾਣੀ ਰਿਹਾ। ਧੁੱਪ ਧੁੱਪ ਪੈਂਦੀ ਹੈ ਮਿੱਟੀ ਤੇ, ਜਾਂ ਸਾਨੂੰ ਵੀ ਅਸੀਂ ਡਰਾਈਵਿੰਗ ਕਰੀਏ ਤੇ ਧੁੱਪ ਬਹੁਤ ਤੇਜ਼ ਹੋਏ ਤੇ ਸੜਕ ਤੇ ਇਉਂ ਜਾਪਦਾ ਜਿਵੇਂ ਪਾਣੀ ਹੋਏ। ਇਵੇਂ ਮਾਇਆ ਦਾ ਬੰਧਨ ਹੈ, ਪਾਣੀ ਨਹੀਂ ਹੈ। ਇਹ ਤ੍ਰਿਸ਼ਨਾ ਹੈ, ਅੰਦਰ ਪਿਆਸ ਹੈ, ਮਿਲ ਜਾਏ ਮਿਲ ਜਾਏ, ਪਰ ਮਿਲਦਾ ਕੁਛ ਵੀ ਨਹੀਂ। ਬੰਦਾ ਪਿਆਸਾ ਹੀ ਹੈ, ਬੰਦਾ ਰੱਜਦਾ ਨਹੀਂ। ਰੱਜ ਰੱਜ ਤੇ ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਸੁਪਨੇ ਦੀ ਨਿਆਈ ਦੁਖੀ ਹੋ ਕੇ ਮਹਾਰਾਜ ਕਹਿੰਦੇ ਬੰਦਾ ਭੱਜਿਆ ਫਿਰਦਾ, ਪਰ ਹੱਥ ਕੁਛ ਨਹੀਂ ਆਉਂਦਾ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਇਹ ਜਗਤ ਕਦੀ ਕਿਸੇ ਦਾ ਨਹੀਂ ਹੋਇਆ, ਝੂਠਾ ਹੈ ਸਭ। ਜਾਂ ਅਸੀਂ ਇੱਥੇ ਇਕੱਲੇ ਹੋਵਾਂਗੇ, ਵਿਛੋੜਾ ਪਏਗਾ, ਜਾਂ ਸਾਨੂੰ ਵਿਛੋੜਾ ਦੇਣਾ ਪੈਣਾ। ਇਹੀ ਸੰਸਾਰੀ ਸੱਚ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਕਬੂਲ ਕਰਕੇ ਰਾਮ ਕੀ ਅੰਸ਼ ਪ੍ਰਭੂ ਦੇ ਸਿਮਰਨ ਗੁਣ ਨੂੰ ਗਾਉਣਾ ਪਏਗਾ ਜੀ।